ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਦੇਸ਼ ਦੇ ਵਿੱਚ ਨੈਸ਼ਨਲ ਐਸਕੇਐਮ ਵੱਲੋਂ ਜੋ ਫੈਸਲਾ ਕੀਤਾ ਟਰੈਕਟਰ ਮਾਰਚ ਦਾ, ਉਹ ਕੇਂਦਰ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹ ਲਾਗੂ ਨਹੀਂ ਕੀਤੀਆਂ ਗਈਆਂ, ਜਿਹੜੀਆਂ ਨੌਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਜਦੋਂ ਆਪਾਂ ਵਾਪਸ ਆਏ ਹਾਂ ਦਿੱਲੀ ਤੋਂ, ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਲਿਖਤੀ ਕਰ ਲਿਆ ਸਰਕਾਰ ਨੇ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਲਾਗੂ ਕਰ ਦਿੱਤੀਆਂ ਜਾਣਗੀਆਂ, ਪਰ ਸਰਕਾਰ ਮੁੱਕਰ ਗਈ। ਕਹਿੰਦੇ ਨੇ ਮਰੇ ਮੁੱਕਰੇ ਦਾ ਕੋਈ ਇਲਾਜ ਨਹੀਂ ਹੈਗਾ। ਤੇ ਉਦੋਂ ਤੋਂ ਲੈ ਕੇ ਅਸੀਂ ਛੱਬੀ ਜਨਵਰੀ ਨੂੰ ਉਹਨਾਂ ਦੇ ਖਿਲਾਫ ਇਹ ਰੋਸ ਹੈ ਜਿਹੜਾ ਸਾਡਾ, ਇਹ ਅਸੀਂ ਕਰਦੇ ਆਉਂਦੇ ਹਾਂ। ਤੇ ਉਹ ਮੰਗਾਂ ਤਾਂ ਜੇ ਲਾਗੂ ਕਰਨੀਆਂ ਸੀ ਉਹਨਾਂ ਨੇ, ਉੱਤੋਂ ਉਹਨਾਂ ਨੇ ਇੱਕ ਖੇਤੀ ਨਵੀਂ ਨੀਤੀ ਲੈਣ ਦੀ, ਉਹਦਾ ਇੱਕ ਖਰੜਾ ਲੈਣ ਦਾ ਇੱਕ, ਤੇ ਉਹ ਲਾਗੂ ਕਰਾਉਣ ਵਾਸਤੇ ਸਟੇਟਾਂ ਦੇ ਦਬਾਅ ਬਣਾਉਣਾ ਸ਼ੁਰੂ ਕਰ ਦਿੱਤਾ। ਤੇ ਇਹਦੇ ਰੋਸ ਵਜੋਂ ਵੀ ਅਸੀਂ ਕੇਂਦਰ ਸਰਕਾਰ ਨੂੰ ਕਹਿ ਰਹੇ ਹਾਂ ਕਿ ਆਪਣਾ ਖੇਤੀ ਖਰੜਾ ਜਿਹੜਾ ਲੈ ਕੇ ਆਈ ਹੈ ਨਵਾਂ, ਇਹਨੂੰ ਖਤਮ ਕਰੇ। ਕਾਰਪੋਰੇਟ ਘਰਾਣਿਆਂ ਦੇ ਸਿਰ ਦੇ ਉੱਤੇ ਜਿਹੜਾ ਹੱਥ ਰੱਖਣਾ ਚਾਹੁੰਦੀ ਹੈ ਹਰ ਵਾਰ, ਉਹਨੂੰ ਚੁੱਕੇ, ਤੇ ਜੇ ਉਹਨੇ ਹੱਥ ਰੱਖਣਾ ਹੈ ਤੇ ਕਿਸਾਨ ਤੇ ਮਜ਼ਦੂਰ ਦੇ ਸਿਰ ਤੇ ਹੱਥ ਰੱਖੇ, ਜਿਹੜੇ ਆ ਦੇਸ਼ ਦੀ ਰੀੜ੍ਹ ਦੀ ਹੱਡੀ ਨੇ ਜਿਹੜੇ, ਉਹਨਾਂ ਦੇ ਉੱਤੇ ਹੱਥ ਰੱਖੇ। ਉਹਨਾਂ ਨੇ ਦੇਸ਼ ਦਾ ਅੰਨ ਨਾਲ ਭੰਡਾਰ ਭਰਿਆ, ਤੇ ਇਹ ਤਾਂ ਵਪਾਰੀ ਲੋਕ ਤਾਂ ਇਹ ਤਾਂ ਲੁੱਟ ਰਹੇ ਨੇ, ਸਾਰੇ ਦੇਸ਼ ਨੂੰ ਲੁੱਟ ਰਹੇ ਨੇ, ਉਹਨਾਂ ਦੇ ਸਿਰ ਤੇ ਹੱਥ ਨਾ ਧਰੇ। ਅਸੀਂ ਇੱਕ ਪੰਜਾਬ ਸਰਕਾਰ ਨੂੰ ਵੀ ਮੰਗ ਕੀਤੀ ਸੀ ਅਸੀਂ ਪੰਜਾਬ ਸਰਕਾਰ ਤੋਂ ਵੀ ਖੇਤੀ ਖਰੜਾ ਜਿਹੜਾ ਇਹਨੂੰ ਅਸੈਂਬਲੀ ਦੇ ਵਿੱਚ ਰੱਦ ਕੀਤਾ ਜਾਵੇ। ਸਾਰੀਆਂ ਪਾਰਟੀਆਂ ਦੀ ਆਹ ਪਾਰਟੀ ਮੀਟਿੰਗ ਜਿਹੜੀ ਉਹ ਬੁਲਾ ਕੇ ਤੇ ਇਹਨੂੰ ਰੱਦ ਕਰੋ। ਨਾਲੇ ਪਤਾ ਲੱਗ ਜੂਗਾ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਵੀ ਉਹਨਾਂ ਦੇ ਜਿਹੜੇ ਆਗੂ ਨੇ ਉਹ ਕਿਹਦੇ ਹੱਕ 'ਚ ਖੜੇ ਨੇ, ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਖੜੇ ਨੇ ਜਾਂ ਕਿ ਕਿਸਾਨੀ ਦੇ ਹੱਕ 'ਚ ਖੜੇ ਆ। ਇਸ ਕਰਕੇ ਉਹ ਵੀ ਉੱਥੇ ਕਲੀਅਰ ਹੋ ਜਾਊਗਾ। ਇਸ ਕਰਕੇ ਅਸੀਂ ਅੱਜ ਫੇਰ ਛੱਬੀ ਜਨਵਰੀ ਨੂੰ ਸਾਰੇ ਦੇਸ਼ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਾਰਿਆਂ ਨੂੰ ਇਹੀ ਅਪੀਲ ਕੀਤੀ ਕਿ ਕੋਈ ਟਰੈਕਟਰ ਉਸ ਦਿਨ ਆਪਣੇ ਅੰਦਰਾਂ 'ਚ ਨਾ ਖੜਾ ਰਹਿ ਜਾਵੇ, ਸਾਰੇ ਟਰੈਕਟਰ ਆਪਣੇ ਰੋਡ ਦੇ ਉੱਤੇ ਹੋਣੇ ਚਾਹੀਦੇ ਨੇ। ਜਿਹਦੇ ਕੋਲ ਟਰੈਕਟਰ ਨਹੀਂ ਹੈਗਾ ਉਹ ਭਾਵੇਂ ਮੋਟਰਸਾਈਕਲ ਲਿਆਵੇ, ਭਾਵੇਂ ਕਾਰ ਲਿਆਵੇ, ਜੋ ਮਰਜ਼ੀ ਲਿਆਵੇ, ਜਿਹਦੇ ਕੋਲ ਟਰੈਕਟਰ ਆ ਉਹ ਟਰੈਕਟਰ ਰੋਡ ਦੇ ਉੱਤੇ ਜ਼ਰੂਰ ਚੜ੍ਹਨਾ ਚਾਹੀਦਾ ਹੈ। ਕੇਂਦਰ ਸਰਕਾਰ ਦੀ ਹਿੱਕ ਦੇ ਉੱਤੇ ਟਰੈਕਟਰ ਜਿਹੜੇ ਨੇ ਇਹ ਜਦੋਂ ਦਿੱਲੀ ਵਾਂਗੂ ਲੇਟਣਗੇ, ਫੇਰ ਦਿੱਲੀ ਸਰਕਾਰ ਜਿਹੜੀ ਹੈ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਲਾਗੂ ਕਰੂ।
ਸ਼ਾਦੀਪੁਰ ਸਾਹਿਬ, ਲੰਬਾ ਸਮਾਂ ਹੋ ਚੁੱਕਿਆ, ਕੇਂਦਰ ਸਰਕਾਰ ਦੇ ਜੂੰ ਨਹੀਂ ਸਰਕੀ।
ਦੇਖੋ, ਇਹਦੇ 'ਚ ਕਈ ਤਰ੍ਹਾਂ ਦੇ ਗੱਲ ਆ, ਅਲੱਗ-ਅਲੱਗ ਜਿਹੜੇ ਐਕਸ਼ਨ ਸੀ ਉਹ ਹੋਣ ਲੱਗ ਗਏ। ਸਾਡੇ ਸਾਥੀਆਂ ਨੇ ਕੁਝ ਦੋ ਆਪਣਾ ਬਾਰਡਰਾਂ ਦੇ ਉੱਤੇ ਧਰਨੇ ਲਾ ਲਏ, ਤੇ ਕਈ ਤਰ੍ਹਾਂ ਦੀਆਂ ਗੱਲਾਂ ਹੋ ਗਈਆਂ, ਸਾਡੇ ਵਿੱਚ ਜਿਹੜਾ ਪਾਟਕ ਪੈ ਗਿਆ, ਆਪਸ 'ਚ ਅਸੀਂ ਅਲੱਗ-ਅਲੱਗ ਹੋ ਗਏ, ਉਹਦੇ ਨਾਲ ਵੀ ਸਾਨੂੰ ਫਰਕ ਪਿਆ। ਅਸੀਂ ਹਰ ਇੱਕ ਜਗ੍ਹਾ ਤੇ ਇੱਕੋ ਗੱਲ ਕਰਦੇ ਹਾਂ ਕਿ ਇਕੱਠੇ ਹੋਣਾ ਚਾਹੀਦਾ, ਇਕੱਠੇ ਹੋਇਆਂ ਬਗੈਰ ਗੱਲ ਬਣ ਨਹੀਂ ਸਕਦੀ। ਜਿਵੇਂ ਦੋ ਹਜ਼ਾਰ ਵੀਹ ਦੇ ਵਿੱਚ ਆਪਾਂ ਇਕੱਠੇ ਹੋ ਕੇ ਦਿੱਲੀ ਨੂੰ ਘੇਰਾ ਪਾਇਆ ਸੀ, ਜਿੰਨਾ ਚਿਰ ਉਸੇ ਤਰ੍ਹਾਂ ਦਾ ਮਾਹੌਲ ਪੈਦਾ ਨਹੀਂ ਅਸੀਂ ਕਰਦੇ, ਓਨਾ ਚਿਰ ਵਾਕਈ ਕੇਂਦਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ, ਤੇ ਉਹ ਸਰਕਾਉਣੀ ਸਾਨੂੰ ਪੈਣੀ ਹੈ, ਹਉਮੈ ਛੱਡਣੀ ਪੈਣੀ ਹੈ। ਹੁਣ ਚਲੋ ਗੱਲਬਾਤ ਚੱਲ ਰਹੀ ਹੈ, ਅੱਗੇ ਫੇਰ ਰੱਖੀ ਹੋਈ ਹੈ ਡੇਟ ਵੀ। ਅਸੀਂ ਤੇ ਪਰਮਾਤਮਾ ਦੇ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਜਿੰਨਾ ਹੋ ਸਕੇ ਇਹ ਜਲਦੀ ਏਕਤਾ ਹੋਵੇ। ਏਕਤਾ ਵਿੱਚ ਬਲ ਹੈ, ਏਕਤਾ ਦਾ ਸ਼ਬਦ ਬੜਾ ਪਵਿੱਤਰ ਆ। ਜਿੱਥੇ ਏਕਤਾ ਹੈ ਉੱਥੇ ਕਾਮਯਾਬੀ ਹੈ, ਜਿੱਥੇ ਏਕਤਾ ਨਹੀਂ ਉੱਥੇ ਨੁਕਸਾਨ ਹੁੰਦਾ। ਇਸ ਕਰਕੇ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਾਂਗੇ ਕਿ ਹਉਮੈ ਛੱਡੋ, ਹਉਮੈ ਕਰਕੇ ਅੱਗੇ ਬੜਾ ਵੱਡਾ ਨੁਕਸਾਨ ਹੋ ਗਿਆ। ਜੇ ਅਸੀਂ ਇਕੱਠੇ ਨਹੀਂ ਸਾਂ ਤੇ ਆ ਬਾਰਡਰ ਨਹੀਂ ਲੰਘਣ ਤੇ ਸਾਨੂੰ ਉਹਨਾਂ ਨੇ। ਜੇ ਇਕੱਠੇ ਹੁੰਦੇ, ਐਸਕੇਐਮ ਸਾਰਾ ਨਾਲ ਹੁੰਦਾ, ਸਾਰਾ ਪੰਜਾਬ ਹੁੰਦਾ, ਤੇ ਆ ਬਾਰਡਰ ਬੂਡਰ ਜੇ ਕਿਹੜਾ ਇਹ ਚੁੱਕ ਕੇ ਪਰਾਂ ਮਾਰਦੇ, ਕੋਈ ਖਾਸ ਗੱਲ ਨਹੀਂ ਸੀ ਹੈਗੀ। ਜਿਵੇਂ ਦੋ ਹਜ਼ਾਰ ਵੀਹ ਚ ਗਏ ਸੀ ਆਪਾਂ, ਇਹ ਬਾਰਡਰਾਂ ਬੂਡਰਾਂ ਨੇ ਨਹੀਂ ਸੀ ਹਟਣਾ, ਪਰ ਸਾਡੇ ਇਕੱਲੇ ਇਕੱਲੇ ਹੋਣ ਦਾ ਨਜਾਇਜ਼ ਫਾਇਦਾ ਕੇਂਦਰ ਸਰਕਾਰ ਨੇ ਉਠਾ ਲਿਆ ਤੇ ਹਰਿਆਣਾ ਸਰਕਾਰ ਅੱਗੇ ਲੱਗੀ, ਤੇ ਪੰਜਾਬ ਸਰਕਾਰ ਵੀ ਓਨੀ ਹੀ ਭਾਗੀ ਹੈ ਇਹਦੇ ਵਿੱਚ, ਉਹਨਾਂ ਨੇ ਵੀ ਕੋਈ ਸਪੋਰਟ ਨਹੀਂ ਸਾਡੀ ਕੀਤੀ। ਇਸ ਕਰਕੇ ਹੀ ਸਾਰੀਆਂ ਸਰਕਾਰਾਂ ਨੂੰ ਇਹੋ ਗੱਲ ਕਹਿੰਦੇ ਆ, ਕਿਸਾਨ ਤੇ ਮਜ਼ਦੂਰ ਨੂੰ ਬਚਾਉਣ ਦਾ ਯਤਨ ਕਰੋ, ਰੋਲਣ ਦਾ ਯਤਨ ਨਾ ਕਰੋ। ਜਿੱਦਣ ਕਿਸਾਨ ਮਰ ਗਿਆ, ਸਾਰੇ ਦਾ ਸਾਰਾ ਕਾਰੋਬਾਰ ਠੱਪ ਹੋ ਜਾਣਾ ਤੇ ਸਾਰੇ ਹੀ ਜਿਹੜੇ ਨੇ ਉਹ ਇੱਕ ਅੱਖਾਂ 'ਚ ਘਸੁੰਨ ਦੇਣ ਵਾਲੀ ਗੱਲ ਬਣ ਜੂਗੀ। ਸਾਰਿਆਂ ਨੂੰ ਚਾਹੀਦਾ ਕਿ ਸਾਰੇ ਤਗੜੇ ਹੋ ਕੇ ਇਸ ਮੋਰਚੇ ਦੀ ਹਮਾਇਤ ਕਰਨ ਤੇ ਤਾਂ ਹੀ ਆਪਾਂ ਬਚਾਂਗੇ, ਨਹੀਂ ਤੇ ਵਰਨਾ ਮੁਸ਼ਕਲ ਹੈ, ਇਕੱਲੇ ਇਕੱਲੇ ਹੋ ਕੇ ਬੜਾ ਨੁਕਸਾਨ ਹੋਇਆ।
ਪਰੰਤੂ ਅੱਜ ਦੀ ਜਿਹੜੇ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਕੇਂਦਰ ਦੀਆਂ ਪੁਤਲੀਆਂ ਬਣ ਗਈਆਂ, ਜਿਹੜੇ ਵੱਡੇ ਆਗੂ ਨੇ।
ਹਾਂਜੀ,
ਕੇਂਦਰ ਸਰਕਾਰ ਦੀ ਪੁਤਲੀਆਂ ਬਣ ਗਈਆਂ।
ਨਹੀਂ, ਮੇਰੇ ਧਿਆਨ 'ਚ ਤਾਂ ਨਹੀਂ ਇਹੋ ਜਿਹੀ ਗੱਲ ਹੈਗੀ ਕੋਈ ਵੀ, ਤੁਹਾਡੇ ਧਿਆਨ 'ਚ ਹੋਊਗਾ, ਜੇ ਹੈਗਾ ਕਲੀਅਰ ਕਰ ਦਿਓ। ਅਸੀਂ ਤਾਂ ਜਿਹੜਾ ਕਿਸਾਨ ਮਜ਼ਦੂਰ ਦੀ ਗੱਲ ਕਰਨ ਦਾ ਯਤਨ ਕਰੇਗਾ ਉਹਦਾ ਹੀ ਸਤਿਕਾਰ ਕਰਦੇ ਹਾਂ। ਜੇ ਕੋਈ ਕਠਪੁਤਲੀ ਬਣਦੀ ਹੈ, ਲਿਆਓ ਉਹਨੂੰ ਨੰਗਿਆ ਕਰੋ, ਉਹਨੂੰ ਨੰਗਿਆ ਕਰੋ। ਜਿਹੜਾ ਇਦਾਂ ਦੀ ਗੱਲ ਕਰਨ ਦਾ ਯਤਨ ਕਰਦਾ ਉਹਨੂੰ ਚੁਰਾਹੇ 'ਚ ਕਢਾਵਾਂਗੇ ਆਪਾਂ।
ਪਰ ਇੱਕ ਮੰਚ ਤੇ ਕਿਹਨੂੰ ਇਕੱਠੀ ਹੁੰਦੀਆਂ?
ਚਲੋ ਇਹ ਫਰਕ ਪੈ ਗਿਆ ਨਾ, ਜਦੋਂ ਕਿਸੇ ਪਰਿਵਾਰ 'ਚ ਵੀ ਫਰਕ ਪੈ ਜਾਵੇ ਉਹਨੂੰ ਸਮਾਂ ਲੱਗਦਾ ਥੋੜਾ ਬਹੁਤਾ ਇਕੱਠਿਆਂ ਕੁੱਠਿਆਂ ਕਰਦੇ ਆ। ਚੱਲ ਰਹੀ ਹੈ ਗੱਲਬਾਤ, ਹੁਣ ਦੁਬਾਰੇ ਅੱਗੇ ਫੇਰ ਮੀਟਿੰਗ ਰੱਖੀ ਹੈ ਤੇ ਉਧਰੋਂ ਕੇਂਦਰ ਸਰਕਾਰ ਨੇ ਵੀ ਰੱਖੀ ਹੈ ਮੀਟਿੰਗ, ਵੇਖੋ ਕੀ ਬਣਦਾ ਉਹਦਾ। ਪਰ ਉਹ ਐਡੀ ਆਸ ਤਾਂ ਨਹੀਂ ਉਹਦੇ ਕੋਲ ਕੇਂਦਰ ਸਰਕਾਰ ਤੋਂ ਸਾਨੂੰ, ਉਹ ਤਾਂ ਦਿੱਲੀ ਵਾਲਾ ਸਮਾਂ ਲੰਘਾਉਣ ਦਾ ਯਤਨ ਕਰਦੀ ਹੈ ਬਈ, ਪਰ ਅਸੀਂ ਇਕੱਠੇ ਹੋ ਕੇ ਫੇਰ ਉਹਦੇ ਕੋਲ ਸਾਰਾ ਕੁਝ ਕਰਾ ਸਕਦੇ ਹਾਂ।